ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸੋਹਣ ਬੀਰੂ ਟਰੈਵਲ ਬਲੌਗ ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਦੋਸਤੋ, ਜਿਵੇਂ ਆਪਾਂ ਹਜ਼ੂਰ ਸਾਹਿਬ ਦੀ ਯਾਤਰਾ ਕਰ ਰਹੇ ਹਾਂ ਤੇ ਹੁਣ ਆਪਾਂ ਹਜ਼ੂਰ ਸਾਹਿਬ ਦੇ ਨੇੜਲੇ ਗੁਰਦੁਆਰਿਆਂ ਨੂੰ ਦੇਖ ਰਹੇ ਹਾਂ ਤੇ ਇਹ ਨੇੜਲੇ ਗੁਰਦੁਆਰਿਆਂ ਦੇ ਵਿੱਚ ਤੀਸਰਾ ਬਲੌਗ ਹੈ, ਜਿਸ ਵਿੱਚ ਅਸੀਂ ਗੁਰਦੁਆਰਾ ਸੰਗਤ ਸਾਹਿਬ ਤੇ ਗੁਰਦੁਆਰਾ ਸਿਕਾਰ ਘਾਟ ਦੋਨਾਂ ਦੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਇਸ ਦਾ ਪੂਰਨ ਇਤਿਹਾਸ ਵੀ ਦੱਸਾਂਗੇ ਤੇ ਨਾਲ ਦੀ ਨਾਲ ਮਾਤਾ ਜੀਤੋ ਦੇ ਨਾਂ ਤੇ ਜੋ ਯਾਦਗਾਰੀ ਗੁਰਦੁਆਰਾ ਬਣਿਆ ਉਹਦੇ ਬਾਰੇ ਵੀ ਦੱਸਾਂਗੇ।
ਹਾਂਜੀ ਦੋਸਤੋ, ਹੁਣ ਆਪਾਂ ਗੁਰਦੁਆਰਾ ਸੰਗਤ ਸਾਹਿਬ ਪਹੁੰਚ ਗਏ ਹਾਂ ਤੇ ਤੁਸੀਂ ਦੇਖੋ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਤੇ ਆਲੇ ਦੁਆਲੇ ਦੋ ਜਿਹੜੇ ਖਾਲਸਾ ਫੌਜ ਦੇ ਸਿਪਾਹੀ ਖੜੇ ਨੇ ਬਰਸੇ ਪਕੜ ਕੇ। ਤੇ ਇੱਥੇ ਫਰੂਟ ਵੀ ਅਵੇਲੇਬਲ ਹੈ, ਜਿਹੜਾ ਇੱਥੇ ਲੋਕਲ ਲੋਕ ਆ ਕੇ ਫਰੂਟ ਵੇਚਦੇ ਨੇ। ਤੁਸੀਂ ਦੇਖੋ ਕਿੰਨਾ ਸੋਹਣਾ ਜਿਹੜਾ ਡਿਉਢੀ ਬਣੀ ਹੋਈ ਹੈ। ਆਪਾਂ ਇਹਦੇ ਵਿੱਚੋਂ ਐਂਟਰ ਕਰ ਗਏ ਤੇ ਅੱਗੇ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਦੱਸਦੇ ਹਾਂ। ਆਹ ਸਾਰੀ ਸੰਗਤ ਜਿਹੜੀ ਹਜ਼ੂਰ ਸਾਹਿਬ ਆਈ ਹੈ, ਉਹ ਇੱਥੇ ਗੁਰਦੁਆਰਾ ਸੰਗਤ ਸਾਹਿਬ ਨੂੰ ਵਿਜ਼ਿਟ ਕਰਨ ਆਈ ਹੈ। ਤੇ ਆਹ ਬੋਰਡ ਦੇ ਉੱਤੇ ਤਿੰਨ ਭਾਸ਼ਾਵਾਂ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਲਿਖਿਆ ਹੋਇਆ, ਤੁਸੀਂ ਇਹਨੂੰ ਪੌਜ਼ ਕਰਕੇ ਜਾਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਸਾਹਮਣੇ ਇੱਕ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਤਸਵੀਰ ਹੈ ਉਹ ਲੱਗੀ ਹੈ ਵੀ ਕਿਵੇਂ ਉਹਨਾਂ ਨੇ ਖਜ਼ਾਨਾ ਵੰਡਿਆ। ਤੇ ਤੁਹਾਨੂੰ ਇਸ ਦੇ ਇਤਿਹਾਸ ਬਾਰੇ ਦੱਸਦੇ ਹਾਂ ਤੇ ਨਾਲੇ ਅੱਗੇ ਦਰਬਾਰ ਸਾਹਿਬ ਵੀ ਦਿਖਾਉਂਦੇ ਹਾਂ। ਬਾਕੀ ਇਹ ਪਿੱਛੇ ਦੇਖੋ ਤੁਸੀਂ ਕਿੰਨਾ ਵੱਡਾ ਗੁਰਦੁਆਰਾ ਸਾਹਿਬ ਦਾ ਜਿਹੜਾ ਚੌਗਿਰਦਾ ਅੰਦਰੋਂ ਬਹੁਤ ਅੰਦਰ ਵਹੀਕਲਸ ਖੜ੍ਹਨ ਦੀ ਵੀ ਪ੍ਰੋਵੀਜ਼ਨ ਹੈ। ਤੇ ਜਦੋਂ ਐਂਟਰੀ ਕਰਦੇ ਹਾਂ ਸਾਹਮਣੇ ਸਾਫ਼ ਪਾਣੀ ਦੀ ਛਬੀਲ ਲੱਗੀ ਹੈ, ਤੁਸੀਂ ਦੇਖ ਰਹੇ ਹੋ। ਦੇਖੋ ਤੁਸੀਂ ਜਿਹੜੀ ਇਹ ਡਿਉਢੀ ਬਣੀ ਆ, ਇਹਦਾ ਡਿਜ਼ਾਈਨ ਦੇਖੋ ਤੁਸੀਂ ਕਿਸ ਕਿਸ ਤਰ੍ਹਾਂ ਦਾ ਡਿਫਰੈਂਟ ਡਿਜ਼ਾਈਨ ਹੈ। ਹੁਣ ਜਿਹੜਾ ਗੁਰਦੁਆਰਾ ਸੰਗਤ ਸਾਹਿਬ ਆਪਾਂ ਪਹੁੰਚੇ ਹਾਂ, ਇੱਥੇ ਮੇਰੇ ਨਾਲ ਵੀਰਪਾਲ ਵੀ ਨੇ। ਹੁਣ ਆਪਾਂ ਅੱਗੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਤੇ ਉੱਥੇ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਵੀ ਜਾਣੂ ਕਰਵਾਉਂਦੇ ਹਾਂ। ਤੁਸੀਂ ਸਾਡੇ ਨਾਲ ਐਵੇਂ ਹੀ ਬਣੇ ਰਹੋ। ਦੇਖੋ ਜੀ, ਇਹ ਜਿਹੜਾ ਸਲਿੱਪਰੀ ਬਣੀਆਂ ਨੇ ਪੌੜੀਆਂ ਜੀਆਂ, ਸਾਹਮਣੇ ਰੈਂਪ ਬਣਿਆ ਹੋਇਆ ਚੜ੍ਹਨ ਲਈ ਤੇ ਬੜੀ ਆਸਾਨੀ ਨਾਲ ਚੜ੍ਹਿਆ ਜਾ ਸਕਦਾ। ਤੁਸੀਂ ਚੜ੍ਹ ਰਹੇ ਹੋ। ਹੁਣ ਅਸੀਂ ਗੁਰਦੁਆਰਾ ਸਾਹਿਬ ਦੀ ਜਿਹੜਾ ਦਰਬਾਰ ਸਾਹਿਬ ਹੈ ਉੱਥੇ ਐਂਟਰ ਕਰ ਰਹੇ ਹਾਂ। ਦੇਖੋ ਗੁਰਦੁਆਰਾ ਸੰਗਤ ਸਾਹਿਬ ਆ ਗਏ ਅਸੀਂ।
ਲਗਾਇਆ ਖਜ਼ਾਨੇ ਦਾ।
ਹਾਂਜੀ, ਹੁਣ ਆਪਾਂ ਗੁਰਦੁਆਰਾ ਸੰਗਤ ਸਾਹਿਬ 'ਚ ਖੜ੍ਹੇ ਹਾਂ ਤੇ ਇੱਥੇ ਦਾ ਇਤਿਹਾਸ ਸਾਨੂੰ ਇਹ
ਗੁਰੂ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੇ ਗੱਜ ਕੇ ਗੁਰੂ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦੱਸ ਰਹੇ ਨੇ, ਤੁਸੀਂ ਸੁਣੋ।
ਇਹ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਸੰਗਤ ਸਾਹਿਬ ਜੀ ਹਨ। ਇਸ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੇ ਨਾਲ ਇਸ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਸੰਨ ਸਤਾਰਾਂ ਸੌ ਅੱਠ ਵਿੱਚ ਆਪਣੇ ਡੇਰੇ ਲਗਾਏ। ਨਾਲ ਆਈਆਂ ਸੰਗਤਾਂ ਨੇ ਦਸ਼ਮੇਸ਼ ਪਿਤਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਹੇ ਦਸ਼ਮੇਸ਼ ਪਿਤਾ ਜੀ, ਹੁਣ ਸਾਡਾ ਸਾਰਾ ਪਰਿਵਾਰ ਪਿੱਛੇ ਪੰਜਾਬ ਇਲਾਕੇ ਰਹਿ ਗਿਆ ਹੈ, ਅਸੀਂ ਇਸ ਦੱਖਣ ਦੇਸ਼ ਤੋਂ ਮੁੜ ਆਪਣੇ ਦੇਸ਼ ਪੰਜਾਬ ਜਾਣਾ, ਸਾਨੂੰ ਜਾਣ ਵਾਸਤੇ ਮਾਇਆ ਦੀ ਲੋੜ ਹੈ, ਸਾਨੂੰ ਤਨਖਾਹਾਂ ਦੀ ਦਾਤ ਬਖਸ਼ਿਸ਼ ਕਰੋ ਜੀ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਜੀ ਦੋਵਾਂ ਪਿਆਰਿਆਂ ਨੂੰ ਹੁਕਮ ਕੀਤਾ, ਜਾਓ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਿੱਥੇ ਅੱਜ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਹਨ, ਸਾਡੇ ਪਹਿਲੇ ਜਾਮੇ ਦਾ ਗੁਪਤ ਖਜ਼ਾਨਾ ਦਬਿਆ ਹੋਇਆ ਹੈ, ਉਹ ਖਜ਼ਾਨਾ ਕੱਢ ਕੇ ਲਿਆਓ। ਭਾਈ ਦਇਆ ਸਿੰਘ ਧਰਮ ਸਿੰਘ ਜੀ ਨੇ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਾਣਾ ਕੀਤਾ। ਜ਼ਮੀਨ ਪੁੱਟ ਕੇ ਸੋਨੇ ਦੀਆਂ ਮੋਹਰਾਂ ਕੱਢ ਕੇ ਬੈਲ ਗੱਡੀਆਂ, ਘੋੜਿਆਂ, ਖੱਚਰਾਂ ਤੇ ਲੱਦ ਕੇ ਲਿਆਂਦੀਆਂ ਨੇ। ਇਸੇ ਸਥਾਨ ਤੇ ਲਿਆ ਕੇ ਸਤਿਗੁਰਾਂ ਜੀ ਦੇ ਹਜ਼ੂਰੀ ਢੇਰ ਲਗਾਇਆ ਖਜ਼ਾਨੇ ਦਾ। ਗੁਰੂ ਦਸ਼ਮੇਸ਼ ਪਿਤਾ ਜੀ ਨੇ ਸੋਨੇ ਦੀ ਬਾਂਸ ਸਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਤਨਖਾਹ ਰੂਪ ਵਿੱਚ ਤਕਸੀਮ ਕੀਤੀਆਂ। ਜਿਹੜਾ ਪੈਦਲ ਤੁਰ ਕੇ ਆਇਆ ਫੌਜੀ ਸਿੰਘ ਉਸ ਨੂੰ ਇੱਕ ਢਾਲ ਭਰ ਕੇ ਦਿੱਤੀ ਤੇ ਜਿਹੜਾ ਘੋੜਸਵਾਰ ਘੋੜੇ ਦੇ ਨਾਲ ਸੀ ਉਸ ਨੂੰ ਦੋ ਦੋ ਢਾਲਾਂ ਭਰ ਕੇ ਦਿੱਤੀਆਂ। ਜਿਸ ਤਰ੍ਹਾਂ ਖਾਲਸਾਈ ਫੌਜਾਂ ਨੂੰ ਤਕਸੀਮ ਕੀਤੀਆਂ, ਉਸੇ ਤਰ੍ਹਾਂ ਬਹਾਦਰ ਸ਼ਾਹ ਰਾਜੇ ਦੀਆਂ ਮੁਗਲ ਫੌਜਾਂ ਨੂੰ ਵੀ ਤਕਸੀਮ ਕੀਤੀਆਂ। ਬਾਕੀ ਜਿਹੜਾ ਖਜ਼ਾਨਾ ਬਚ ਗਿਆ ਉਹ ਮੁੜ ਕੇ ਉਸੇ ਸਥਾਨ ਤੇ ਲਿਆ ਕੇ ਦਬ ਦਿੱਤਾ ਜਿੱਥੇ ਅੱਜ ਗੁਰਦੁਆਰਾ ਮਾਲ ਟੇਕੜੀ ਸਾਹਿਬ। ਜਿਸ ਢਾਲ ਨਾਲ ਦਸ਼ਮੇਸ਼ ਪਿਤਾ ਜੀ ਨੇ ਤਨਖਾਹਾਂ ਤਕਸੀਮ ਕੀਤੀਆਂ, ਉਹ ਢਾਲ ਅਜੇ ਵੀ ਆਪ ਜੀ ਦੇ ਅੱਗੇ ਸ਼ੀਸ਼ੇ ਵਿੱਚ ਲੱਗੀ ਹੈ ਜੀ। ਆਪ ਸਾਰੇ ਉਸ ਪਵਿੱਤਰ ਪਾਵਨ ਇਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਨਾਲ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ। ਇਸ ਕਰਕੇ ਇਸ ਇਤਿਹਾਸਕ ਸਥਾਨ ਦਾ ਨਾਂ ਗੁਰਦੁਆਰਾ ਸੰਗਤ ਸਾਹਿਬ ਜੀ ਹੋਊਗਾ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜਿਨ੍ਹਾਂ ਗੁਰਸਿੱਖ ਸੱਜਣਾ ਨੇ ਦਸਵੰਧ ਵਿੱਚੋਂ ਤਿਲ ਫੁੱਲ ਹਿੱਸੇ ਸੇਵਾ ਚ ਪਾਣੇ ਹੋਵੇ, ਬੈਠੇ ਲਿਖਾਰੀ ਸਿੰਘ ਪਾਸ ਸੇਵਾ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰਕੇ ਆਪਣੀ ਯਾਤਰਾ ਸਫਲੀ ਕਰੋ। ਗੁਰੂ ਘਰ ਦੀਆਂ ਖੁਸ਼ੀਆਂ ਅਸ਼ੀਸ਼ਾਂ ਪ੍ਰਾਪਤ ਕਰੋ ਜੀ। ਸਾਰੇ ਗੱਜ ਕੇ ਗੁਰੂ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਗੁਰਦੁਆਰਾ ਸੰਗਤ ਸਾਹਿਬ ਪਹੁੰਚੇ ਹਾਂ। ਇਸ ਦੇ ਇਤਿਹਾਸ ਬਾਰੇ ਸਾਨੂੰ ਵੀਰਪਾਲ ਜੀ ਕੁਝ ਬੋਲ ਕੇ ਸੁਣਾਉਣਗੇ ਵੀ ਇਸ ਗੁਰੂ ਘਰ ਦਾ ਕੀ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਏਕਮਕਾਰ ਸਤਿਗੁਰ ਪ੍ਰਸਾਦ। ਗੁਰਦੁਆਰਾ ਸੰਗਤ ਸਾਹਿਬ। ਗੁਰਦੁਆਰਾ ਸੰਗਤ ਸਾਹਿਬ ਜੀ ਨਾਂਦੇੜ ਦੇ ਬ੍ਰਹਮਪੁਰੀ ਮੁਹੱਲੇ ਵਿੱਚ ਗੋਦਾਵਰੀ ਦੇ ਕੰਢੇ ਸੁਸ਼ੋਭਿਤ ਹੈ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਹੀਰਾ ਘਾਟ ਸਾਹਿਬ ਬਾਹਮਣਵਾੜਾ ਦੇ ਸਥਾਨ 'ਤੇ ਆਏ, ਉਸ ਤੋਂ ਪਹਿਲਾਂ ਗੁਰੂ ਜੀ ਇਸ ਸਥਾਨ 'ਤੇ ਆਏ ਅਤੇ ਨਗਰ ਨਿਵਾਸੀ ਸੰਗਤਾਂ ਆ ਕੇ ਗੁਰੂ ਜੀ ਦੇ ਸੰਗਤ ਕਰਦੀਆਂ ਅਤੇ ਉਹਨਾਂ ਦੇ ਕਥਾ ਸੁਣ ਕੇ, ਵਾਰਤਾ ਸੁਣ ਕੇ ਨਿਹਾਲ ਹੁੰਦੀਆਂ। ਪੰਜਾਬ ਤੋਂ ਗੁਰੂ ਜੀ ਨਾਲ ਆਈਆਂ ਫੌਜਾਂ ਗੁਰੂ ਜੀ ਪਾਸੋਂ ਆਪਣੀ ਤਨਖਾਹ ਦੀ ਮੰਗ ਕਰ ਰਹੀਆਂ ਸਨ, ਜੋ ਗੁਰੂ ਜੀ ਨੇ ਗੁਰਦੁਆਰਾ ਮਾਲ ਟੇਕੜੀ ਦੇ ਸਥਾਨ 'ਤੇ ਖੁਦ ਖੁਦਵਾ ਕੇ, ਕਿਉਂਕਿ ਉੱਥੇ ਉਹਨਾਂ ਦਾ ਪਿਛਲੇ ਜਨਮ ਦਾ ਖਜ਼ਾਨਾ ਦੱਬਿਆ ਹੋਇਆ ਸੀ, ਉਹਦੀ ਖੁਦਵਾਈ ਕਰਵਾ ਕੇ ਮੰਗਵਾਇਆ ਅਤੇ ਜੋ ਕਿ ਭਾਰੀ ਰਕਮ ਸੀ, ਅਤੇ ਸੰਗਤ ਨੂੰ ਢਾਲਾਂ ਭਰ ਭਰ ਕੇ ਖਾਲਸਾਈ ਅਤੇ ਸ਼ਾਹੀ ਫੌਜਾਂ ਵਿੱਚ ਵਰਤਾਈ। ਇਹ ਇਸ ਇਸ ਸਥਾਨ ਦਾ ਇਤਿਹਾਸ ਹੈ ਜੀ। ਉਸ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਹਮਣੇ ਇਸ ਦੀ ਬਹੁਤ ਸੋਹਣੀ ਤਸਵੀਰ ਬਣਾ ਕੇ ਲਾਈ ਹੋਈ ਹੈ ਜੀ।
ਆਹ ਦੇਖੋ ਜੀ, ਸਾਹਮਣੇ ਗੁਰੂ ਸਾਹਿਬ ਦੀ ਉਹ ਤਸਵੀਰ ਲੱਗੀ ਹੈ ਜਦੋਂ ਮਾਲ ਟੇਕੜੀ ਤੋਂ ਖਜ਼ਾਨੇ ਨੂੰ ਖੁਦਵਾ ਕੇ ਇੱਥੇ ਲਿਆਂਦਾ ਗਿਆ ਤੇ ਗੁਰਦੁਆਰਾ ਸੰਗਤ ਸਾਹਿਬ ਦੇ ਸਥਾਨ ਦੇ ਉੱਤੇ ਜਿਹੜੀਆਂ ਸਿੱਖ ਫੌਜਾਂ ਨੂੰ ਅਤੇ ਮੁਗਲ ਫੌਜਾਂ ਨੂੰ ਵੀ ਖਜ਼ਾਨੇ ਦੀ ਵੰਡ ਕੀਤੀ, ਢਾਲਾਂ ਭਰ ਭਰ ਕੇ ਖਜ਼ਾਨਾ ਵੰਡਿਆ, ਸਾਹਮਣੇ ਸਾਨੂੰ ਦਿਖਾਈ ਦੇ ਰਿਹਾ। ਤੇ ਇਹ ਰਸਤਾ ਦਰਬਾਰ ਸਾਹਿਬ ਵੱਲ ਨੂੰ ਜਾਂਦਾ। ਜਿਹੜੀ ਨਵੀਂ ਸੰਗਤ ਆ ਰਹੀ ਹੈ ਉਹ ਵੀ ਉੱਪਰ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੀ ਹੈ। ਦੇਖੋ ਤੁਸੀਂ, ਆਹ ਦੇਖੋ ਜੀ, ਜਿਹੜੀ ਇੱਥੇ ਲੋਕਲ ਸੰਗਤ ਹੈ ਉਹ ਵੀ ਫਲ ਫਰੂਟ ਆ ਕੇ ਵੇਚਦੀ ਹੈ ਇੱਥੇ, ਤੇ ਜਿੰਨੇ ਵੀ ਸੰਗਤ ਬੱਚੇ ਆਉਂਦੇ ਨੇ ਉਹ ਵੀ ਇੱਥੋਂ ਕੁਛ ਨਾ ਕੁਛ ਲੈ ਕੇ ਖਾਂਦੇ ਨੇ। ਕੁਲਫੀਆਂ, ਆਈਸਕ੍ਰੀਮਾਂ ਇਹ ਵੀ ਮਿਲਦੀਆਂ ਨੇ। ਮਤਲਬ ਗੋਦਾਵਰੀ ਨਦੀ ਨੂੰ ਕ੍ਰਾਸ ਕਰ ਰਹੇ ਹਾਂ। ਜਿਹੜਾ ਪੁਲ ਆਪਾਂ ਦੇਖ ਰਹੇ ਹਾਂ ਇਹ ਕਾਰ ਸੇਵਾ ਨੇ ਬਣਾਇਆ ਹੋਇਆ ਪੁਲ ਹੈ, ਕਿਉਂਕਿ ਇਹ ਪੁਲ ਨੂੰ ਬਣਾਉਣ ਤੋਂ ਸਰਕਾਰ ਵੀ ਹੱਥ ਖੜੇ ਕਰ ਗਈ ਸੀ, ਪਰ ਆਪਣੇ ਕਾਰ ਸੇਵਾ ਵਾਲੇ ਬਾਬੇ ਜਿਹੜੀ ਸੰਪਰਦਾ ਉਹਨਾਂ ਨੇ ਇਹ ਐਡਾ ਵਿਸ਼ਾਲ ਪੁਲ ਬਣਾਇਆ ਜਿਹਦੇ ਉੱਪਰੋਂ ਆਪਾਂ ਪੂਰੀ ਗੋਦਾਵਰੀ ਨਦੀ ਨੂੰ ਪਾਰ ਕੀਤਾ। ਤੁਸੀਂ ਦੇਖਿਆ ਵੀ ਕਾਰ ਸੇਵਾ ਵਾਲੇ ਬਾਬੇ ਕਿੱਡੇ ਕਿੱਡੇ ਪ੍ਰੋਜੈਕਟਾਂ ਨੂੰ ਹੱਥ ਪਾਉਂਦੇ ਨੇ ਤੇ ਕਿੰਨੇ ਕਿੰਨੇ ਪ੍ਰੋਜੈਕਟ ਸਿਰੇ ਚੜਾਉਂਦੇ ਨੇ। ਜਿਵੇਂ ਹੁਣ ਪਹਿਲਾਂ ਆਪਾਂ ਜਾ ਕੇ ਆਏ ਹਾਂ ਰਤਨਗੜ੍ਹ ਗੁਰਦੁਆਰੇ ਤੇ ਉਸ ਤੋਂ ਅੱਗੇ ਨਾਨਕਸਰ ਵਾਲਿਆਂ ਦੇ ਗੁਰਦੁਆਰੇ। ਇਹ ਪਤਾ ਲੱਗਿਆ ਵੀ ਜਿਹੜੇ ਕਾਰ ਸੇਵਾ ਵਾਲੇ ਬਾਬੇ ਨੇ ਉਹਨਾਂ ਨੇ ਨੰਦੇੜ ਤੋਂ ਪਾਣੀ ਦੀ ਪਾਈਪਲਾਈਨ ਵੀ ਉੱਥੇ ਤੱਕ ਪਹੁੰਚਾਈ ਹੋਈ ਆ ਆਪਣੇ ਲੈਵਲ ਤੇ ਕਾਰ ਸੇਵਾ ਦੇ ਪ੍ਰੋਜੈਕਟ ਵਜੋਂ। ਤੁਸੀਂ ਦੇਖੋ ਕਿੱਡੇ ਕਿੱਡੇ ਵਿਸ਼ਾਲ ਕਾਰਜ ਕਾਰ ਸੇਵਾ ਕਰਦੀ ਹੈ। ਹੁਣ ਅਸੀਂ ਜਿਹੜਾ ਲੋਕਲ ਗੁਰਦੁਆਰਿਆਂ ਦੇ ਵਿੱਚ ਨੈਕਸਟ ਗੁਰਦੁਆਰਾ ਸਾਹਿਬ ਹੈ ਸ਼ਿਕਾਰ ਘਾਟ, ਉੱਥੇ ਪਹੁੰਚੇ ਹਾਂ। ਸਾਹਮਣੇ ਸਾਨੂੰ ਦਿਖਾਈ ਦੇ ਰਿਹਾ ਜਿਹੜਾ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਹੈ, ਡਿਉੜੀ ਬਣੀ ਹੈ, ਤੁਸੀਂ ਦੇਖ ਰਹੇ ਹੋ।
ਗੁਰੂ ਸਾਹਿਬ ਦੀ ਫੋਟੋ ਵੀ ਲੱਗੀ ਹੈ। ਦੇਖੋ, ਇਹ ਗੁਰਦੁਆਰਾ ਸ਼ਿਕਾਰ ਘਾਟ ਆ, ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਆ ਅੰਦਰ ਜਾ ਕੇ। ਆਪਣੇ ਵੀਰ ਜੀ ਵੀ ਆਪਾਂ ਨੂੰ ਮਿਲੇ ਨੇ ਸ਼ਿਕਾਰ ਘਾਟ ਤੇ, ਜਿਹੜੇ ਮੈਨੂੰ ਦੇਖ ਕੇ ਥੋੜੀ ਸਮਾਈਲ ਪਾਸ ਕੀਤੀ। ਮੈਂ ਕਿਹਾ ਚਲੋ ਆਪਾਂ ਇਹਨਾਂ ਦੀ ਵੀਡੀਓ ਬਣਾ ਦਿੰਦੇ ਆ ਫਿਰ। ਲਓ ਜੀ, ਕਿੱਥੋਂ ਆਈ ਸੰਗਤ?
ਆਪਣੇ ਹਜ਼ੂਰ ਸਾਹਿਬ ਤੋਂ।
ਹਜ਼ੂਰ ਸਾਹਿਬ ਤੋਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਵਧੀਆ ਦਰਸ਼ਨ ਹੋ ਰਹੇ ਨੇ ਜੀ? ਚਲੋ ਬਹੁਤ ਧੰਨਵਾਦ। ਦੇਖੋ ਜੀ, ਗੁਰਦੁਆਰਾ ਸ਼ਿਕਾਰ ਘਾਟ ਦਾ ਐਂਟਰੀ ਹੈ। ਸਾਹਮਣੇ ਡਿਊਟੀ ਦੇ ਵਿੱਚੋਂ ਅਸੀਂ ਹੁਣ ਦਾਖਲ ਹੋਵਾਂਗੇ। ਪਹਿਲਾਂ ਹੱਥ ਧੋਨੇ ਆ, ਇੱਥੇ ਸਾਹਮਣੇ ਟੂਟੀਆਂ ਲੱਗੀਆਂ ਨੇ ਤੇ ਦੇਖਦੇ ਹਾਂ ਆਪਾਂ।
ਇਸ ਗੁਰਦੁਆਰੇ ਦਾ ਇਤਿਹਾਸ ਇਹ ਹੈ ਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਹੇ ਦੀ ਜੂਨ ਪਏ ਮੁੱਲੇ ਖੱਤਰੀ ਦਾ ਉਧਾਰ ਕੀਤਾ ਸੀ। ਇਹ ਉਹੀ ਮੁੱਲਾ ਖੱਤਰੀ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਦੇਵ ਜੀ ਨੂੰ ਦੇ ਨਾਲ ਜਾਣ ਤੋਂ ਜਿਸ ਦੀ ਘਰ ਵਾਲੀ ਨੇ ਉਸਨੂੰ ਉਹਨਾਂ ਨੂੰ ਜਵਾਬ ਦਿੱਤਾ ਸੀ। ਪਹਿਲਾਂ ਗੁਰੂ ਨਾਨਕ ਦੇਵ ਕੋਲੋਂ ਬਹੁਤ ਟਾਈਮ ਰਿਹਾ, ਫਿਰ ਉਹ ਘਰੇ ਆਇਆ। ਇੱਕ ਵਾਰ ਗੁਰੂ ਜੀ ਉਹਦੇ ਪਿੰਡ ਵਿੱਚੋਂ ਲੰਘੇ ਤਾਂ ਉਹਨਾਂ ਨੇ ਮੁੱਲੇ ਨੂੰ ਮਿਲਣ ਦੀ ਮਿਲਣਾ ਚਾਹਿਆ, ਉਹਨਾਂ ਦੇ ਘਰੇ ਸੁਨੇਹਾ ਭੇਜਿਆ। ਤਾਂ ਜਦੋਂ ਮਰਦਾਨਾ ਮੁੱਲਾ ਖੱਤਰੀ ਨੂੰ ਬੁਲਾਉਣ ਗਿਆ ਤਾਂ ਉਸਦੀ ਘਰ ਵਾਲੀ ਨੇ ਸੋਚਿਆ ਕਿ ਇਹ ਫਿਰ ਮੇਰੇ ਘਰ ਵਾਲੇ ਨੂੰ ਨਾਲ ਲੈ ਜਾਣਗੇ, ਤਾਂ ਉਸਨੇ ਆਪਣੇ ਘਰ ਵਾਲੇ ਨੂੰ ਛੁਪਾ ਦਿੱਤਾ ਤੇ ਕਿਹਾ ਉਹ ਘਰ ਨਹੀਂ। ਜਦੋਂ ਮਰਦਾਨੇ ਨੇ ਜਾ ਕੇ ਦੁਬਾਰਾ ਉਸ ਬਾਰੇ ਗੁਰੂ ਜੀ ਨੂੰ ਦੱਸਿਆ ਤਾਂ ਗੁਰੂ ਜੀ ਨੇ ਉਸ ਨੂੰ ਫਿਰ ਇੱਕ ਵਾਰ ਦੁਬਾਰਾ ਬੁਲਾਉਣ ਲਈ ਭੇਜਿਆ। ਪਰ ਜਦੋਂ ਫਿਰ ਵੀ ਉਸਦੀ ਘਰ ਵਾਲੀ ਨੇ ਇਹੀ ਜਵਾਬ ਦਿੱਤਾ ਕਿ ਉਹ ਤਾਂ ਘਰ ਨਹੀਂ, ਤਾਂ ਗੁਰੂ ਜੀ ਨੇ ਕਿਹਾ ਜੇ ਨਹੀਂ ਹੈ ਤਾਂ ਨਹੀਂ ਹੈ। ਜਦੋਂ ਗੁਰੂ ਜੀ ਤੇ ਮਰਦਾਨਾ ਉੱਥੋਂ ਚਲੇ ਗਏ ਤੇ ਪਿੰਡ ਦੇ ਬਾਹਰ ਇੱਕ ਬ੍ਰਿਕਸ਼ ਦੇ ਨੀਚੇ ਬੈਠ ਗਏ, ਤਾਂ ਉਸਦੀ ਘਰ ਵਾਲੀ ਨੇ ਆਪਣੇ ਘਰ ਵਾਲੇ ਨੂੰ ਬਾਹਰ ਕੱਢਿਆ, ਜੋ ਕਿ ਉਸਨੇ ਪਾਥੀਆਂ ਵਿੱਚ ਲੁਕੋਇਆ ਹੋਇਆ ਸੀ। ਤਾਂ ਪਾਥੀਆਂ ਵਿੱਚੋਂ ਇੱਕ ਸੱਪ ਨਿਕਲ ਕੇ ਉਸਦੇ ਲੜ ਗਿਆ ਤੇ ਉਹ ਉੱਥੇ ਹੀ ਮਰ ਗਿਆ। ਜਦੋਂ ਉਸਨੂੰ ਬੁਲਾਉਣਾ ਚਾਹਿਆ ਉਹਨੇ ਉਸਨੂੰ ਤਾਂ ਦੇਖਿਆ ਕਿ ਉਹ ਮਰਿਆ ਪਿਆ ਹੈ। ਤਾਂ ਉਹਨੇ ਬਹੁਤ ਰੌਲਾ ਪਾਇਆ ਤੇ ਰੋਣ ਕੁਰਲਾਉਣ ਲੱਗ ਗਈ ਤੇ ਮਾਫੀਆਂ ਮੰਗਣ ਲੱਗੀ। ਤੇ ਉਹਨੂੰ ਜਦੋਂ ਪਤਾ ਲੱਗਿਆ ਕਿ ਗੁਰੂ ਜੀ ਇੱਥੇ ਹੀ ਇਸ ਪਿੰਡ ਵਿੱਚ ਹੀ ਨੇ, ਤਾਂ ਆਪਦੇ ਘਰ ਵਾਲੇ ਨੂੰ ਉੱਥੇ ਲੈ ਕੇ ਗਈ। ਗੁਰੂ ਜੀ ਨੇ ਕਿਹਾ ਕਿ ਵੀ ਅਸੀਂ ਇਹ ਤਾਂ ਹੁਣ ਚਲਾ ਗਿਆ ਹੈ, ਪਰ ਇਸ ਦਾ ਉਧਾਰ ਅਸੀਂ ਦਸਵੇਂ ਜਾਮੇ ਵਿੱਚ ਕਰਾਂਗੇ, ਕਿਉਂਕਿ ਇਸ ਅੰਤਿਮ ਸਮੇਂ ਸਾਨੂੰ ਮਿਲਿਆ ਹੈ।
ਪਹਿਲਾਂ ਅੰਦਰ ਦਰਸ਼ਨ ਫਿਰ ਬਾਅਦ ਚ
ਤੇ ਦਸਵੇਂ ਜਾਮੇ ਵਿੱਚ ਸਹੇ ਦੀ ਜੂਨ ਪਏ ਮੂਲੇ ਖੱਤਰੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਤੀਰ ਨਾਲ ਮੁਕਤ ਕੀਤਾ।
ਸ਼ਿਕਾਰ ਕੀਤਾ ਤੇ ਮੁਕਤੀ ਮਿਲੀ।
ਹਾਂਜੀ, ਇਹ ਇਸ ਗੁਰਦੁਆਰੇ ਦਾ ਇਤਿਹਾਸ ਹੈ। ਹੁਣ ਤੋਂ ਬਾਕੀ ਬਾਬਾ ਜੀ ਵੀ ਇਤਿਹਾਸ ਦੱਸ ਰਹੇ ਨੇ।
ਲਓ ਜੀ, ਤੁਸੀਂ ਹੁਣ ਦੇਖ ਰਹੇ ਹੋ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ,
ਸਰੋਵਰ ਚ ਮੂੰਹ ਮਾ ਧੋਇਆ ਨੇ।
ਘਰ ਲਈ ਸੇਵਾ ਕਰਨੀ ਹੋਏ ਤਾਂ ਸਾਹਮਣੇ ਸਾਹਿਬ ਕਾਊਂਟਰ ਤੇ ਸੇਵਾ ਜਮ੍ਹਾਂ ਕਰਾ ਕੇ ਰਸੀਦ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਤੇ ਹੁਣ ਅਸੀਂ ਅੰਦਰੋਂ ਦਰਬਾਰ ਸਾਹਿਬ ਦੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਵੀ ਸਰਵਣ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਿਆਨ ਕਰਦੀ ਇਹ ਤਸਵੀਰ, ਜਿਹੜਾ ਗੁਰਦੁਆਰਾ ਸ਼ਿਕਾਰ ਘਾਟ ਬਾਰੇ ਪੂਰੀ ਜਾਣਕਾਰੀ ਇਸ ਤਸਵੀਰ ਦੇ ਨਾਲ ਇਤਿਹਾਸ ਅੰਕਿਤ ਹੈ। ਦੇਖੋ, ਹੁਣ ਆਪਾਂ ਅੱਗੇ ਵੀ ਦੇਖਦੇ ਹਾਂ। ਆਹ ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਪਿਛਲੇ ਪਾਸੇ ਵੀ ਇਹ ਮੂਲੇ ਖੱਤਰੀ ਵਾਲੀ ਤਸਵੀਰ ਲੱਗੀ ਹੈ, ਜਿਹਦਾ ਮਤਲਬ ਉଦ୍ਧਾਰ ਕੀਤਾ ਗੁਰੂ ਗੋਬਿੰਦ ਸਿੰਘ ਨੇ ਦਸਵੇਂ ਜਾਮੇ ਦੇ ਵਿੱਚ ਆ ਕੇ, ਕਿਉਂਕਿ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਮੂਲੇ ਖੱਤਰੀ ਦਾ ਉਧਾਰ ਦਸਵੇਂ ਜਾਮੇ ਦੇ ਵਿੱਚ ਪਹੁੰਚ ਕੇ ਫੇਰ ਗੁਰੂ ਸਾਹਿਬ ਨੇ ਕੀਤਾ, ਤੇ ਉਸ ਬਾਰੇ ਵਿਸਾ ਮਤਲਬ ਵਿਸਤ੍ਰਿਤ ਜਾਣਕਾਰੀ ਆਪਾਂ ਨੂੰ ਭਾਈ ਸਾਹਿਬ ਵੀ ਸੁਣਾਉਣਗੇ। ਤੇ ਹੁਣ ਆਪਾਂ ਭਾਈ ਸਾਹਿਬ ਤੋਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਤੁਸੀਂ ਸਾਹਮਣੇ ਦੇਖੋ, ਗੁਰੂ ਮਹਾਰਾਜ ਸੁਸ਼ੋਭਿਤ ਨੇ, ਤੇ ਹੁਣ ਆਪਾਂ ਨੂੰ ਭਾਈ ਸਾਹਿਬ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਅਸਥਾਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇੱਥੇ ਮੂਲੇ ਖੱਤਰੀ ਦਾ ਉਧਾਰ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਇਹ ਜਿਹੜਾ ਮੂਲਾ ਖੱਤਰੀ ਇਹ ਜਿਹੜਾ ਮੂਲਾ ਖੱਤਰੀ ਸੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਬੇਮੁਖ ਹੋ ਗਿਆ ਸੀ। ਬੇਮੁਖ ਹੋਣ ਕਰਕੇ ਮੂਲੇ ਖੱਤਰੀ ਨੂੰ ਸਾਪ ਲੜ ਗਿਆ ਤੇ ਮੂਲਾ ਖੱਤਰੀ ਪੂਰਾ ਹੋ ਗਿਆ, ਚੌਰਾਸੀ ਦੇ ਗੇੜੇ ਵਿੱਚ ਪੈ ਗਿਆ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਦੇਸ਼ ਵਿੱਚ ਆਏ ਤਾਂ ਇੱਕ ਦਿਨ ਸ਼ਿਕਾਰ ਖੇਡਦੇ ਖੇਡਦੇ ਇਸ ਅਸਥਾਨ ਤੇ ਆਏ।
ਦਸਵੇਂ ਪਿਤਾ ਨੂੰ ਇੱਕ ਖਰਗੋਸ਼ ਹੋਇਆ ਨਜ਼ਰ ਆਇਆ। ਮਹਾਰਾਜ ਨੇ ਖਰਗੋਸ਼ ਤੇ ਤੀਰ ਚਲਾਈ, ਖਰਗੋਸ਼ ਪੂਰਾ ਹੋ ਗਿਆ। ਨਾਲ ਆਏ ਸਿੰਘ ਬੇਨਤੀ ਕਰਨ ਲੱਗੇ, ਮਹਾਰਾਜ ਤੁਹਾਨੂੰ ਸ਼ਿਕਾਰ ਕਰਨਾ ਸੀ ਤਾਂ ਕੋਈ ਵੱਡੇ ਸ਼ੇਰਾਂ ਦਾ ਸ਼ਿਕਾਰ ਕਰਦੇ, ਇਹੋ ਜਿਹਾ ਛੋਟਾ ਜਿਹਾ ਸਹਿਆ ਮਾਰ ਕੇ ਤੁਸੀਂ ਚੰਗਾ ਨਹੀਂ ਕੀਤਾ। ਦਸਵੇਂ ਪਿਤਾ ਫਰਮਾਉਣ ਲੱਗੇ, ਆਪਾਂ ਨੂੰ ਸ਼ਿਕਾਰਾਂ ਦੀ ਤਾਂ ਕੋਈ ਲੋੜ ਨਹੀਂ, ਇਹ ਤਾਂ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ, ਜੋ ਚੌਰਾਸੀ ਲੱਖ ਜੂਨ ਭੋਗ ਰਿਹਾ ਸੀ, ਹੁਣ ਆਪਾਂ ਇਹਦਾ ਉਧਾਰ ਕਰ ਰਹੇ ਨੇ। ਫੇਰ ਮਹਾਰਾਜ ਨੇ ਆਪਣੀ ਅੰਮ੍ਰਿਤ ਦੀ ਸ਼ਕਤੀ ਮਾਰ ਕੇ ਸਹੇ ਵਿੱਚੋਂ ਭਾਈ ਮੂਲੇ ਦੀ ਰੂਹ ਨੂੰ ਪ੍ਰਗਟ ਕਰਕੇ ਵਿਖਾਤਾ। ਇਸ ਕਰਕੇ ਇਸ ਅਸਥਾਨ ਦਾ ਨਾਂ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਪ੍ਰਚਲਿਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ। ਲਓ ਜੀ, ਸੰਗਤ ਪੰਜਾਬ ਤੋਂ ਪਹੁੰਚੀ ਹੈ ਬੀਬੀ?
ਹਾਂਜੀ ਬਾਪੂ।
ਕਿੱਥੋਂ ਆਏ ਹੋ ਜੀ?
ਅਬੋਹਰ ਤੋਂ ਹੀ।
ਅਬੋਹਰ ਤੋਂ ਆਈ ਹੈ ਸੰਗਤ। ਬਹੁਤ ਕਰਮਾਂ ਵਾਲੇ ਹੋ ਜਿਹੜੇ ਗੁਰੂ ਸਾਹਿਬ ਦੇ ਸਥਾਨ ਤੇ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਆਏ ਹੋ। ਹੁਣ ਸਾਹਮਣੇ ਸਾਨੂੰ ਸਰੋਵਰ ਦਿਖਾਈ ਦੇ ਰਿਹਾ। ਆਪਾਂ ਸਰੋਵਰ ਦੇ ਵਿੱਚ ਪੰਜ ਇਸ਼ਨਾਨਾਂ ਕਰਕੇ ਆਉਂਦੇ ਹਾਂ। ਬਾਕੀ ਜੇ ਪਰਮਿਸ਼ਨ ਦਿੱਤੀ ਨਾਲ ਦੇ ਨੇ ਫਿਰ ਆਪਾਂ ਇਸ਼ਨਾਨ ਕਰਾਂਗੇ। ਫਿਲਹਾਲ ਪੰਜ ਇਸ਼ਨਾਨੇ ਦੇ ਪ੍ਰੋਗਰਾਮ ਦੀ ਉਲੀਕਿਆ ਆਪਾਂ ਨੇ। ਆਹ ਦੇਖੋ ਜੀ, ਸਰੋਵਰ ਦੀ ਸਫਾਈ ਦੇਖੋ ਤੁਸੀਂ ਕਿੰਨੀ ਆ। ਨੀਲੇ ਰੰਗ ਦਾ ਪਾਣੀ, ਬਹੁਤ ਹੀ ਸਾਫ਼ ਸੁਥਰਾ ਸਰੋਵਰ ਹੈ। ਆ ਸਾਡੇ ਨਾਲ ਦੀ ਸੰਗਤ ਦੇਖੋ ਆ ਕੇ ਆਰਾਮ ਫਰਮਾਉਣ ਲੱਗ ਗਈ, ਕਿਉਂਕਿ ਸਫ਼ਰ ਦੇ ਵਿੱਚ ਥੋੜ੍ਹਾ ਮੋਟਾ ਥਕੇਵਾਂ ਤਾਂ ਹੋ ਹੀ ਜਾਂਦਾ। ਕਿਚ ਕਿਚ ਕਰਕੇ ਚੱਲਦੀਆਂ ਨੇ ਗੱਡੀਆਂ, ਕਿਉਂਕਿ ਸੜਕਾਂ ਵੀ ਟੁੱਟੀਆਂ ਫੁੱਟੀਆਂ ਨੇ। ਦੇਖੋ ਜੀ ਸਰੋਵਰ ਦਾ ਦ੍ਰਿਸ਼, ਬਹੁਤ ਹੀ ਸੁੰਦਰ ਸਰੋਵਰ ਹੈ, ਸਾਫ਼ ਸੁਥਰਾ ਪਾਣੀ ਹੈ। ਦੇਖੋ ਤੁਸੀਂ, ਨੀਲੇ ਰੰਗ ਦਾ ਪਾਣੀ ਹੈ। ਦੇਖੋ ਜੀ, ਉਧਰ ਆਪਣੇ ਗਿਆਨੀ ਜੀ ਇਸ ਸਰੋਵਰ ਦੀ ਸਫਾਈ ਵੀ ਕਰ ਰਹੇ ਨੇ। ਦੇਖੋ ਇੱਧਰ ਸੰਗਤ ਇਸ਼ਨਾਨ ਕਰ ਰਹੀ ਹੈ, ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਊ ਫਿਰ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ਼ਿਕਾਰ ਘਾਟ, ਬਹੁਤ ਸੰਗਤ ਪਹੁੰਚੀ ਅੱਜ। ਦੇਖੋ ਜੀ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ, ਬਹੁਤ ਹੀ ਸੁੰਦਰ ਜਗ੍ਹਾ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਹੁਤ ਸੁੰਦਰ ਹੈ। ਦੇਖੋ ਤੁਸੀਂ ਕਿੰਨਾ ਚੁਗਿਰਦਾ ਸਾਫ ਸੁਥਰਾ। ਤੁਸੀਂ ਦੇਖ ਰਹੇ ਹੋ ਸਰੋਵਰ, ਤੇ ਜਿਹੜੀ ਸੰਗਤ ਆਈ ਹੈ ਉਹ ਵੀ ਆਪਣਾ ਇਸ਼ਨਾਨ ਕਰਕੇ ਗੁਰੂ ਦੇ ਦਰਸ਼ਨਾਂ ਲਈ ਜਾ ਰਹੀ ਹੈ ਅੰਦਰ। ਇਹ ਜਿਹੜੀ ਡਿਉਢੀ ਹੈ, ਐਂਟਰੀ ਐਂਟਰੈਂਸ ਤੇ ਡਿਉਢੀ ਬਣੀ ਹੈ, ਉਹਦਾ ਅੰਦਰਲਾ ਪਾਸੇ ਦਾ ਵਿਊ ਹੈ ਜੀ। ਦੇਖੋ ਸਾਹਮਣੇ ਜਿਹੜਾ ਝੂਮਰ ਲੱਗਿਆ, ਬਹੁਤ ਹੀ ਸੁੰਦਰ। ਦੇਖੋ ਜੀ ਇੱਧਰ ਜੋੜਾ ਘਰ ਬਣਿਆ, ਛਬੀਲ ਲੱਗੀ ਹੈ ਇੱਧਰ ਪਾਣੀ ਦੀ। ਆਹ ਦੇਖੋ ਜੀ ਮੂਲੇ ਖੱਤਰੀ ਦਾ ਉਧਾਰ ਕੀਤਾ ਇੱਥੇ। ਤੇ ਸਾਹਮਣੇ ਜਿਹੜਾ ਸਾਨੂੰ ਇੱਥੇ ਹੋਟਲ ਹੋਟਲ ਹੈ ਜਿਹੜਾ ਪੁਰਾਣਾ ਖਾਲਸਾ ਹੋਟਲ ਹੈ, ਖਾਲਸਾਈ ਹੋਟਲ, ਉਹ ਦਿਖਾਈ ਦੇ ਰਿਹਾ, ਦੇਖੋ ਤੁਸੀਂ। ਤੇ ਇੱਕ ਇੱਧਰੋਂ ਨਵਾਂ ਖੁੱਲ੍ਹ ਗਿਆ, ਦੋ ਹੋਟਲ ਨੇ ਇੱਥੇ ਤੇ ਸੰਗਤ ਆਉਂਦੀ ਬਹੁਤ ਆ। ਦੇਖੋ ਜੀ, ਦੇਖੋ ਜੀ ਹੁਣ ਆਪਾਂ ਜਿਹੜਾ ਇੱਕ ਨਵਾਂ ਗੁਰਦੁਆਰਾ ਸਾਹਿਬ ਦਾ ਨਿਰਮਾਣ ਚੱਲ ਰਿਹਾ, ਗੁਰਦੁਆਰਾ ਮਾਤਾ ਜੀਤ ਕੌਰ ਜੀ, ਮੁਗਟ, ਜ਼ਿਲ੍ਹਾ ਨੰਦੇੜ, ਇੱਥੇ ਬਣਿਆ ਹੈ ਗੁਰਦੁਆਰਾ ਮੁਗਟ। ਮੁਗਟ ਨਾਂ ਦਾ ਸਥਾਨ ਹੈ ਇਹ। ਦੇਖੋ ਇਹ ਸਾਹਮਣੇ ਲੰਗਰ ਚੱਲ ਰਿਹਾ ਤੇ ਇਧਰ ਗੁਰਦੁਆਰਾ ਸਾਹਿਬ ਦਾ ਜਿਹੜਾ ਦਰਬਾਰ ਹੈ ਉਹਦਾ ਹਾਲ ਬਣ ਰਿਹਾ ਤੇ ਪਿੱਛੇ ਹੈ ਵੀ ਛੋਟਾ ਗੁਰਦੁਆਰਾ, ਤੁਸੀਂ ਦੇਖ ਰਹੇ ਹੋ। ਇਹ ਨਵਾਂ ਇੱਕ ਮਤਲਬ ਸਥਾਨ ਬਣ ਰਿਹਾ, ਜਿੱਥੇ ਸਾਹਮਣੇ ਲੱਖੀ ਸ਼ਾਹ ਲਵਾਣਾ ਦੇ ਨਾਂ ਤੇ ਸਰਾਂ ਵੀ ਬਣੀ ਆ ਰਿਹਾਇਸ਼ ਲਈ, ਤੇ ਲੰਗਰ ਹਾਲ ਤੁਸੀਂ ਦੇਖ ਰਹੇ ਹੋ ਇੱਥੇ। ਤੇ ਸਾਹਮਣੇ ਇਹ ਦਰਬਾਰ ਸਾਹਿਬ ਹੈ, ਇਹ ਮਾਤਾ ਜੀਤ ਕੌਰ ਜੀ ਦੇ ਨਾਂ ਤੇ ਗੁਰਦੁਆਰਾ ਬਣ ਰਿਹਾ।
ਯਾਦਗਿਰੀ ਬਣਾਈ ਹੈ।
ਅੱਛਾ ਜੀ,
ਬਾਕੀ ਦੇ ਇਹ ਉੱਥੇ ਰਹਿ ਗਏ ਅਨੰਦਪੁਰ।
ਠੀਕ ਹੈ ਜੀ। ਹਾਂ ਜੀ।
ਇਹਨਾਂ ਫਿਰ ਉਹਦੀ ਯਾਦਗਿਰੀ ਬਣਾਈ ਹੈ।
ਅੱਛਾ, ਇਹ ਬਾਅਦ ਚ ਮਾਤਾ ਜੀਤਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ।
ਯਾਦਗਿਰੀ, ਹਾਂ, ਗੁਰਦੁਆਰਾ ਯਾਦਗਿਰੀ 'ਚ ਬਣਾਇਆ।
ਠੀਕ ਹੈ, ਠੀਕ ਹੈ। ਇਹ ਕਦੋਂ ਤੋਂ ਬਣ ਰਿਹਾ ਜੀ?
ਬਾਨਵੇਂ।
ਬਾਨਵੇਂ ਤੋਂ ਬਣ ਰਿਹਾ। ਬਾਨਵੇਂ ਇਨ ਦਾ ਸੈਂਸ ਵੀ ਇਹ ਤਾਂ ਬਹੁਤ ਸਾਲ ਹੋ ਗਏ, ਬੱਤੀ ਸਾਲ ਹੋ ਗਏ, ਬੱਤੀ ਸਾਲ ਹੋ ਗਏ ਜੀ ਇਹ ਗੁਰਦੁਆਰਾ ਸਾਹਿਬ ਬਣਦੇ ਨੂੰ।
ਹਾਂ।
ਤੁਸੀਂ ਦੇਖੋ ਅਜੇ ਚੱਲੇ ਰਿਹਾ ਕੰਮ, ਵੱਡੇ ਲਾਰਜ ਸਕੇਲ ਤੇ ਕੰਮ ਸ਼ੁਰੂ ਕੀਤਾ। ਬਾਕੀ ਆ ਸੰਗਤ ਪੰਜਾਬ ਚੋਂ ਆਉਂਦੀ ਹੈ ਉਰੇ, ਤਾਂ ਚਾਹ ਪਾਣੀ ਪੀ ਕੇ ਥੋੜ੍ਹੀ ਰਿਫਰੈਸ਼ਮੈਂਟ ਲੈ ਕੇ ਅੱਗੇ ਵੱਧਦੀ ਹੈ। ਦੇਖੋ ਮਾਤਾ ਜੀਤਾਂ ਦੇ ਨਾਂ ਤੇ ਇਹ ਗੁਰਦੁਆਰਾ ਸਾਹਿਬ ਹੈ। ਬਾਕੀ ਤੁਸੀਂ ਸਫ਼ਰ ਨੂੰ ਇਸੇ ਤਰ੍ਹਾਂ ਇੰਜੋਏ ਕਰੋ ਤੇ ਗੁਰੂ ਘਰਾਂ ਦੇ ਦਰਸ਼ਨ ਕਰੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜਿਹੜੇ ਅਸਥਾਨ ਤੇ ਸਜ ਬੈਠੇ ਹੋ, ਇਹ ਅਸਥਾਨ ਮਾਤਾ ਜੀਤ ਕੌਰ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ ਜੀ। ਮਾਤਾ ਜੀਤ ਕੌਰ ਜੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਮਹਿਲ ਸਨ। ਇੱਕ ਸਮੇਂ ਸਤਿਗੁਰ ਜੀ ਨੇ ਆਉਣ ਵਾਲਾ ਸਾਰਾ ਸਮਾਂ ਪਹਿਲਾਂ ਹੀ ਮਾਤਾ ਜੀ ਨੂੰ ਦਿਖਾ ਦਿੱਤਾ ਸੀ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਪਹਾੜੀ ਰਾਜਿਆਂ ਨੇ ਬਹੁਤ ਵੱਡੀ ਗਿਣਤੀ ਵਿੱਚ ਘੇਰਾ ਪਾਇਆ ਹੋਇਆ ਹੈ ਅਤੇ ਘਮਸਾਨ ਦੀ ਜੰਗ ਹੋ ਰਹੀ ਹੈ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਨੂੰ ਛੱਡ ਕੇ ਜਾਣਾ ਪੈਣਾ, ਸਰਸਾ ਨਦੀ ਉੱਪਰ ਪਰਿਵਾਰ ਦਾ ਵਿਛੋੜਾ ਹੋਣਾ, ਚਮਕੌਰ ਸਾਹਿਬ ਦੀ ਜੰਗ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਫਿਰ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ, ਸਰਹੰਦ ਸੂਬੇ ਸਾਹਮਣੇ ਪੇਸ਼ੀ, ਉਸ ਤੋਂ ਬਾਅਦ ਸ਼ਹੀਦੀ ਸਾਕਾ, ਇਹ ਸਭ ਕੁਝ ਦੇਖ ਕਰ ਮਾਤਾ ਜੀ ਦੀ ਸੁਰਤੀ ਖੁੱਲੀ। ਸਤਿਗੁਰ ਜੀ ਨੂੰ ਪੁੱਛਦੇ ਹਨ, ਸਤਿਗੁਰ ਜੀ, ਅਸੀਂ ਜੋ ਦੇਖਿਆ ਇਹ ਸੁਪਨਾ ਹੈ ਜਾਂ ਕਰਾਮਾਤ ਹੈ? ਸਤਿਗੁਰ ਜੀ ਮਹਾਰਾਜ ਅੰਤਰਜਾਮੀ ਮਾਤਾ ਜੀ ਨੂੰ ਕਹਿਣ ਲੱਗੇ, ਨਹੀਂ, ਇਹ ਸਭ ਸੱਚ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਵਰਤਿਆ ਹੈ, ਇਹ ਵਰਤ ਕੇ ਹੀ ਰਹੇਗਾ, ਵਾਪਰ ਕੇ ਹੀ ਰਹੇਗਾ। ਇਹ ਸੁਣ ਕੇ ਮਾਤਾ ਜੀ ਨੇ ਸਤਿਗੁਰਾਂ ਅੱਗੇ ਬੇਨਤੀ ਕੀਤੀ, ਸਤਿਗੁਰ ਜੀ, ਇਹ ਜੋ ਸਾਕਾ ਅਸੀਂ ਨਹੀਂ ਦੇਖਣਾ ਚਾਹੁੰਦੇ, ਆਪ ਜੀ ਸਾਨੂੰ ਸੱਚਖੰਡ ਜਾਣ ਦੀ ਆਗਿਆ ਦਿਓ। ਸਤਿਗੁਰਾਂ ਪਾਸੋਂ ਆਗਿਆ ਲੈ ਕੇ ਤੇਰਾਂ ਅੱਸੂ ਸੰਮਤ ਸਤਾਰਾਂ ਸੌ ਸਤਵੰਜਾ ਨੂੰ ਮਾਤਾ ਜੀ ਸੱਚਖੰਡ ਗਮਨ ਕਰ ਗਏ। ਮਾਤਾ ਜੀ ਦਾ ਅੰਗੀਠਾ ਸਾਹਿਬ ਪਿੰਡ ਅਗਮਪੁਰ ਸ਼੍ਰੀ ਅਨੰਦਪੁਰ ਸਾਹਿਬ ਕੋਲ ਬਣਿਆ ਹੈ ਜੀ। ਇਹ ਗੁਰਦੁਆਰਾ ਸਾਹਿਬ ਮਾਤਾ ਜੀ ਦੀ ਯਾਦ ਵਿੱਚ ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ, ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਚਰਨ ਸਿੰਘ ਜੀ
ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖਾਂ ਨੇ ਬਣਾਇਆ ਹੈ ਜੀ। ਮਹਾਂਪੁਰਖਾਂ ਦਾ ਮਕਸਦ ਸੀ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਣਗੀਆਂ। ਆਈਆਂ ਸੰਗਤਾਂ ਨੂੰ ਮਾਤਾ ਜੀ ਦੇ ਇਤਿਹਾਸ ਬਾਰੇ ਦੱਸਿਆ ਜਾਵੇ, ਜੋ ਕਿ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗ ਸਕੇ ਮਾਤਾ ਜੀ ਕੌਣ ਸਨ, ਮਾਤਾ ਜੀ ਦੇ ਇਤਿਹਾਸ ਨੂੰ ਕੀ ਦੇਣ ਹੈ। ਗੁਰੂ ਪਿਆਰਿਓ, ਸਾਰਾ ਪਰਿਵਾਰ ਕੁਰਬਾਨ ਕਰਾ ਦਿੱਤਾ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।